ਭਾਜਪਾ ਦੀ ਸਰਕਾਰ ਦਾ ਜ਼ੁਲਮ ਨਾ ਸਹਿੰਦਿਆਂ IPS ਅਧਿਕਾਰੀ ਬਾਈ ਪੂਰਨ ਕੁਮਾਰ ਨੇ ਆਤਮ ਹੱਤਿਆ ਕਰ ਲਈ। ਆਖਰ ਦਲਿਤ ਸਮਾਜ ਦੇ ਨਾਲ ਕਦੋਂ ਤੱਕ ਵਿਤਕਰਾ ਹੁੰਦਾ ਰਹੇਗਾ? ਜਾਤੀ ਅਪਮਾਨ ਨਾ ਸਹਿੰਦਿਆਂ, ਲੰਬੀ ਲੜਾਈ ਲੜਦਿਆਂ ਆਖਰ ਇੱਕ ਦਿਨ ਮੌਤ ਨੂੰ ਗਲ ਲਾ ਲਿਆ ਬਾਈ ਪੂਰਨ ਕੁਮਾਰ ਨੇ। ਕਿਉਂ ਲੜ ਲਾਇਆ? ਕਿਉਂਕਿ ਪਿਤਾ ਦੇ ਦੇਹਾਂਤ ਤੇ ਵੀ ਛੁੱਟੀ ਨਹੀਂ ਦਿੱਤੀ ਗਈ, ਮੰਦਰ ਵਿੱਚ ਜਾਣ ਦੇ ਲਈ ਸਮਾਂ ਨਾ ਦਿੱਤਾ ਗਿਆ, ਅਪਮਾਨਿਤ ਕੀਤਾ ਗਿਆ। ਅੱਜ ਪੂਰੇ ਦੇਸ਼ ਦੇ ਅੰਦਰ ਇਸ ਗੱਲ ਦਾ ਰੋਹ ਹੈ ਕਿ ਦਲਿਤ ਸਮਾਜ ਦੇ ਅਜਿਹੇ ਉੱਚ ਅਧਿਕਾਰੀ, IPS ਅਧਿਕਾਰੀ ਦੇ ਨਾਲ ਇੰਨਾ ਜਾਤੀ ਵਿਤਕਰਾ ਕਿਉਂ? ਬਾਰ-ਬਾਰ ਟਰਾਂਸਫਰ ਕਰਨਾ ਔਰ ਤਸ਼ੱਦਦ ਕਰਨਾ, ਮਾਨਸਿਕ ਤੌਰ ਤੇ ਪਰੇਸ਼ਾਨ ਕਰਨਾ ਭਾਜਪਾ ਦੀ ਸਰਕਾਰ ਦਾ ਕਥਿਤ ਦੋਸ਼ ਲੋਕਾਂ ਦੇ ਸਾਹਮਣੇ ਆਇਆ। ਇੱਕ ਦਿਨ ਆਖਰ ਜ਼ਿੰਦਗੀ ਤੋਂ ਤੰਗ ਆ ਕੇ, ਸਰਕਾਰ ਦੀਆਂ ਨਾਦਰਸ਼ਾਹੀ ਫਰਮਾਨਾਂ ਤੋਂ ਤੰਗ ਆ ਕੇ ਬਾਈ ਪੂਰਨ ਕੁਮਾਰ ਨੇ ਹਰਿਆਣਾ ਦੇ ਵਿੱਚ ਹੱਤਿਆ ਕਰ ਲਈ। ਆਖਰ ਕਿਉਂ ਹੁੰਦਾ ਰਹੇਗਾ ਇਸ ਤਰੀਕੇ ਦੇ ਨਾਲ? ਸਰਕਾਰ ਨੇ ਅੱਜ ਤੱਕ ਲਿਖੇ ਗਏ ਸੁਸਾਈਡ ਨੋਟ ਦੇ ਮੁਤਾਬਕ 15 ਪੁਲਿਸ ਅਧਿਕਾਰੀਆਂ, ਜਿਨ੍ਹਾਂ ਦੇ ਅੰਦਰ DGP ਅਤੇ ਰੋਹਤਕ ਦੇ SP ਸ਼ਾਮਲ ਨੇ, ਉਹਨਾਂ ਦੇ ਉੱਤੇ FIR ਬਾਈ ਨੇਮ ਦਰਜ ਨਹੀਂ ਕੀਤੀ। ਕਿਉਂ ਨਹੀਂ ਕੀਤੀ? ਕਿ ਸਰਕਾਰ BJP ਦੀ ਹੈ। ਕਿਉਂ ਨਹੀਂ ਕੀਤੀ? ਕਿ ਹਕੂਮਤ BJP ਦੇ ਹੱਥ ਵਿੱਚ ਹੈ ਅਤੇ BJP ਦੇ ਰਾਜ ਦੇ ਅੰਦਰ ਹਮੇਸ਼ਾ ਦਲਿਤਾਂ ਤੇ ਜ਼ੁਲਮ ਹੁੰਦੇ ਆ ਰਹੇ ਨੇ। ਇਸ ਦਾ ਇਨਸਾਫ ਲੈਣ ਦੇ ਲਈ ਅੱਜ 5 ਦਿਨ ਤੱਕ ਵੀ ਪੋਸਟਮਾਰਟਮ ਨਹੀਂ ਹੋਇਆ ਲਾਸ਼ ਦਾ। ਘਰਦਿਆਂ ਨੇ ਇਸ ਗੱਲ ਦਾ ਲਈ ਉਹ ਸਾਡੀ ਭੈਣ IAS ਅਫਸਰ ਨੇ ਇਸ ਗੱਲ ਦੀ ਮਨਾਹੀ ਕੀਤੀ ਹੈ ਕਿ ਜਿੰਨਾ ਚਿਰ ਪੰਜਾਬ ਇਸ DGP ਔਰ 15 ਅਧਿਕਾਰੀਆਂ ਦੇ ਖਿਲਾਫ ਬਣਦੀ FIR ਦਾ ਨਾਮ FIR 'ਚ ਦਰਜ ਨਹੀਂ ਕਰ ਦਿੱਤਾ ਜਾਂਦਾ, ਉਦੋਂ ਤੱਕ ਅਸੀਂ ਜਿਹੜਾ ਉਹਨਾਂ ਦਾ ਪੋਸਟਮਾਰਟਮ ਨਹੀਂ ਹੋਣ ਦਿਆਂਗੇ। ਪਰ ਅੱਜ ਪਰਿਵਾਰ ਨੂੰ ਬਿਨਾਂ ਭਰੋਸੇ ਚ ਲਿਆਂ ਉਸ ਲਾਸ਼ ਨੂੰ PGI ਦੇ ਸ਼ਿਫਟ ਕਰਕੇ ਪਤਾ ਨਹੀਂ ਸਰਕਾਰ ਕਿਹੜੇ ਸਬੂਤ ਮਿਟਾਉਣਾ ਚਾਹੁੰਦੀ ਹੈ। ਅਸੀਂ ਉਸ ਪਰਿਵਾਰ ਦੇ ਨਾਲ ਹੈ। ਅਸੀਂ ਇਸ ਕਰਕੇ ਹਾਂ ਕਿ ਅਸੀਂ ਸਮਾਜ ਦੇ ਉਹ ਆਗੂ ਹਾਂ ਜਿਹੜੇ ਅੱਜ ਦਰਦ ਸਹਿ ਰਹੇ ਹਾਂ, ਦਰਦ ਹੰਢਾ ਰਹੇ ਹਾਂ। ਅਸੀਂ ਉਸ ਆਪਣੀ IAS ਭੈਣ ਦੇ ਨਾਲ ਖੜੇ ਹਾਂ ਅਤੇ ਬਾਈ ਪੂਰਨ ਕੁਮਾਰ ਦੀ ਹੋਈ ਇਹ ਸੁਸਾਈਡ, ਉਸ ਆਤਮ ਹੱਤਿਆ ਦੇ ਲਈ ਜ਼ਿੰਮੇਵਾਰ BJP ਰਾਜ ਦੇ ਅੰਦਰ 15 ਅਧਿਕਾਰੀਆਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਏ, ਉਹਨਾਂ ਦਾ ਨਾਮ FIR ਦੇ ਵਿੱਚ ਸ਼ਾਮਲ ਕੀਤਾ ਜਾਏ।
ਅਸੀਂ ਮਰਦੇ ਦਮ ਤੱਕ ਇਹ ਲੜਾਈ ਲੜਾਂਗੇ ਔਰ ਲੜਦੇ ਰਹਾਂਗੇ, ਕਿਉਂਕਿ ਅੱਜ ਜੇ ਇੱਕ IPS ਅਧਿਕਾਰੀ ਨੂੰ ਇਸ ਦੇਸ਼ ਦੇ ਅੰਦਰ ਔਰ BJP ਦੇ ਰਾਜ ਪ੍ਰਦੇਸ਼ ਦੇ ਅੰਦਰ ਅਰੇ ਸਾਡੇ ਅਧਿਕਾਰੀ ਅਪਮਾਨਿਤ ਹੋ ਰਹੇ ਨੇ, ਤਾਂ ਫਿਰ ਆਮ ਵਿਅਕਤੀ ਦੀ ਇਸ ਦੇਸ਼ ਦੇ ਅੰਦਰ ਕੀ ਹਾਲਤ ਹੋਏਗੀ, ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ। ਆਓ ਬਾਈ ਪੂਰਨ ਕੁਮਾਰ ਨੂੰ ਇਨਸਾਫ ਦਿਵਾਉਣ ਦੇ ਲਈ ਉਸ ਸਾਡੀ IAS ਭੈਣ ਤੇ ਉਸ ਪਰਿਵਾਰ ਦੇ ਨਾਲ ਹਮਦਰਦਗੀ ਪ੍ਰਗਟਾਈਏ, ਸੜਕਾਂ ਤੇ ਅੰਦੋਲਨ ਕਰੀਏ, ਅੱਗੇ ਹੋ ਕੇ ਉਸ DGP ਅਤੇ SSP, SP, ਹੋਰ ਅਧਿਕਾਰੀਆਂ ਦੇ ਖਿਲਾਫ FIR ਦੇ ਵਿੱਚ ਨਾਂ ਨੂੰ ਸ਼ਾਮਲ ਕਰਵਾਈਏ ਅਤੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸਿੱਟੀਏ। ਇਹੀ ਸ਼ਾਇਦ ਬਾਈ ਪੂਰਨ ਕੁਮਾਰ ਦੀ ਆਤਮਾ ਮੰਗ ਕਰਦੀ ਹੋਏਗੀ ਕਿ ਮੇਰੇ ਲਈ ਅੱਜ ਦੇਸ਼ ਦੇ ਅੰਦਰ ਕੌਣ ਖੜਾ ਹੋਏਗਾ। ਆਓ ਬਾਈ ਪੂਰਨ ਕੁਮਾਰ ਦੇ ਪਰਿਵਾਰ ਦੇ ਨਾਲ ਖੜੇ ਹੋਈਏ। ਬਹੁਤ ਬਹੁਤ ਧੰਨਵਾਦ।